ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸਾਡੀਆਂ ਮੰਗਾਂ ਪੂਰੀਆਂ ਕਰੋ।
ਸਾਡੀਆਂ ਤਨਖਾਹਾਂ ਜਾਰੀ ਕਰੋ।
ਜਾਰੀ ਕਰੋ, ਜਾਰੀ ਕਰੋ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਵਿੱਤ ਮੰਤਰੀ ਹਾਏ ਹਾਏ। ਪਰ ਬੜੀ ਦੁਖਦਾਈ ਗੱਲ ਆ ਕਿ ਸਾਡੀ ਜਨਵਰੀ 2025 ਤੋਂ ਤਨਖਾਹ ਜਿਹੜੀ ਆ ਉਹ ਪਈ ਆ, 9 ਮਹੀਨੇ ਹੋ ਗਏ, ਤੇ C&B ਅਧਿਆਪਕਾਂ ਦੀ ਜਿਹੜੀ ਆ ਉਹ 18 ਮਹੀਨੇ ਹੋ ਗਏ, ਤਨਖਾਹ ਜਿਹੜੀ ਆ ਉਹ ਜਾਰੀ ਨਹੀਂ ਹੋਈ। ਤੇ 2024 ਤੋਂ ਦੋ ਸਕੂਲਾਂ ਦੀ ਤਨਖਾਹ ਜਿਹੜੀ ਆ ਉਹ ਸਰਕਾਰ ਨੇ ਜਾਰੀ ਨਹੀਂ ਕੀਤੀ। ਤੇ ਜਦੋਂ ਅਸੀਂ ਸਰਕਾਰ ਨੂੰ ਕਿਹਾ ਕਿ ਅਸੀਂ ਤਰਨਤਾਰਨ ਵਿਖੇ ਜਿਮਨੀ ਚੋਣਾਂ ਤੇ ਧਰਨਾ ਲਾ ਦੇਣਾ, ਉੱਥੇ ਪੱਕਾ ਮੋਰਚਾ ਲਾ ਕੇ ਬਹਿ ਜਾਣਾ, ਤੇ ਸਰਕਾਰ ਨੇ ਇਸ ਤਰ੍ਹਾਂ, ਅਸੀਂ ਇੰਨੀ ਮਿਹਨਤ ਨਾਲ ਕੰਮ ਕਰਦੇ ਆਂ, ਬੱਚਿਆਂ ਨੂੰ ਪੜ੍ਹਾਉਂਦੇ ਆਂ, ਬੱਚਿਆਂ ਨੂੰ ਅੱਗੇ ਵਧਾਉਂਦੇ ਆਂ, ਪਰ ਸਰਕਾਰ ਨੂੰ ਲੱਗਾ ਕਿ ਇਹ ਤਨਦੇਹੀ ਨਾਲ ਕੰਮ ਕਰਨ ਵਾਲੇ ਸ਼ਾਇਦ ਚੁੱਪ ਕਰਕੇ ਬੈਠੇ ਆ, ਇਹਨਾਂ ਨੂੰ ਇਹ ਤਨਖਾਹਾਂ ਮੰਗਦੇ ਆ, ਉਹਨਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਭੀਖ ਹੀ ਮੰਗਦੇ ਪਏ ਆ। ਉਹਨਾਂ ਨੇ ਸਾਨੂੰ ਜਿਹੜੀ ਆ ਇਹ ਤਨਖਾਹ ਦੇ ਰੂਪ ਦੇ ਵਿੱਚ ਸਿਰਫ ਇੱਕ ਮਹੀਨੇ ਦੀ ਤਨਖਾਹ, ਜਿੱਦਾਂ ਲੋਲੀਪੌਪ ਹੁੰਦਾ ਆ, ਉਹ ਜਾਰੀ ਕਰਕੇ ਰੱਖ ਦਿੱਤੀ ਤੇ ਸਾਡੀ ਦੀਵਾਲੀ ਨੂੰ ਉਹਨਾਂ ਨੇ ਕਾਲੀ ਦੀਵਾਲੀ ਦੇ ਰੂਪ ਦੇ ਵਿੱਚ ਮਨਾਉਣ ਲਈ ਮਜਬੂਰ ਕਰ ਦਿੱਤਾ। ਅੱਜ ਅਸੀਂ ਸਾਡਾ ਇੱਥੇ ਇਕੱਠੇ ਹੋ ਕੇ ਸਰਕਾਰ ਨੂੰ ਸਿਰਫ ਇੱਕੋ ਹੀ ਸੁਨੇਹਾ ਦੇਣਾ ਆ ਕਿ ਸਾਡੀਆਂ ਜਿਹੜੀਆਂ ਤਨਖਾਹਾਂ ਆ, ਜਨਵਰੀ ਤੋਂ ਜਾਰੀ ਕਰੋ। ਸਾਡੀਆਂ ਤਨਖਾਹਾਂ ਸਾਡੀਆਂ ਤਨਖਾਹਾਂ C&B ਦੀਆਂ 18 ਮਹੀਨਿਆਂ ਦੀਆਂ ਤਨਖਾਹਾਂ C&B ਦੀਆਂ ਤਨਖਾਹਾਂ
ਜਾਰੀ ਕਰੋ। ਜਾਰੀ ਕਰੋ। ਜਾਰੀ ਕਰੋ। ਜਾਰੀ ਕਰੋ। 9 ਮਹੀਨੇ ਤੋਂ ਰੁਕੀ ਤਨਖਾਹ ਜਾਰੀ ਕਰੋ। ਜਾਰੀ ਕਰੋ, ਜਾਰੀ ਕਰੋ। ਨਿਕੰਮੀ ਸਰਕਾਰ ਮੁਰਦਾਬਾਦ। ਮੁਰਦਾਬਾਦ। ਲੋਟੂ ਟੋਲਾ ਹਾਏ ਹਾਏ।